ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਸਾਨੂੰ ਆਪਣਾ ਪਿਆਰ ਬਖਸ਼ਣ ਚਰਨਾਂ ਦਾ ਜੀ। ਬਾਕੀ ਸਾਰਾ ਕੁਝ ਇੱਥੇ ਰਹਿ ਜਾਣ ਵਾਲਾ ਜੀ। ਗੁਰੂ ਨਾਨਕ ਦੇ ਚਰਨਾਂ ਨਾਲ ਲੱਗਾ ਏ ਤੇ ਲੱਗਾ ਰਹੋ, ਹਰ ਦਮ ਕਦੇ ਨਾ ਡੋਲ। ਲੱਗਾ ਏ ਤੇ ਲੱਖ ਦਾ, ਹਟੇ ਤੇ ਕੌਡੀ ਮੁੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਝੂਠੀ ਨਗਰੀ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਇਸ ਝੂਠੀ ਨਗਰੀ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਮਤਲਬ ਨੂੰ ਰੋਵਣਗੇ ਤੇਰੇ ਕੋਲ ਬਹਿਣ ਨਾ ਡਰ ਕੇ। ਮਤਲਬ ਨੂੰ ਰੋਵਣਗੇ ਤੇਰੇ ਕੋਲ ਬਹਿਣ ਨਾ ਡਰ ਕੇ। ਇਸ ਝੂਠੀ ਦੁਨੀਆ ਦਾ ਤੈਨੂੰ ਰੂਪ ਨਜ਼ਰ ਨਾ ਆਵੇ। ਇਸ ਝੂਠੀ ਦੁਨੀਆ ਦਾ ਤੈਨੂੰ ਰੂਪ ਨਜ਼ਰ ਨਾ ਆਵੇ। ਇਹ ਮਤਲਬ ਕਰਕੇ ਹੀ ਤੈਨੂੰ ਆਪਣੇ ਕੋਲ ਬੁਲਾਵੇ। ਜਦ ਪੁੱਛਿਆ ਇਹਨਾਂ ਨੂੰ ਤੇਰੇ ਨਾਲ ਨਾਰਾਜ਼ੀ ਖੜ ਕੇ। ਇਸ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਇਸ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਇਹ ਧੀਆਂ ਪੁੱਤਰ ਜੋ ਤੇਰੇ ਨਾਲ ਝੂਠੀ ਖੇਡ ਹੀ ਖੇਡੇ, ਦੁੱਖ ਕੋਈ ਨਾ ਜਾਣੇਗਾ ਕਰਦੇ ਆਪਣੇ ਸੁੱਖਾਂ ਨੂੰ ਮੇਲੇ। ਤੈਨੂੰ ਪਤਾ ਉਦੋਂ ਲੱਗਣਾ ਜਦੋਂ ਤੇਰੇ ਨਾਲ ਬਹਿਣਗੇ ਲੜ ਕੇ। ਇਹ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਇਹ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਹੁਣ ਅਜੇ ਵੀ ਵੇਲਾ ਏ ਬੰਦਿਆ, ਕਰ ਲੈ ਕੋਈ ਕਿਨਾਰਾ। ਕੋਈ ਮੁਰਸ਼ਦ ਲੱਭ ਲੈ ਤੂੰ, ਤੇਰਾ ਬਣ ਜੇ ਜੋ ਸਹਾਰਾ। ਨਾਲੇ ਮੁਕਤੀ ਮਿਲ ਜੂਗੀ, ਨਾਲੇ ਲੜ ਬਾਣੀ ਦੇ ਲੱਗ ਕੇ। ਇਸ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਸਤਸੰਗ ਵਿੱਚ ਬਹਿ ਬੰਦਿਆ, ਗੁਰਾਂ ਦੀ ਜਦੋਂ ਸੁਣੇਗਾ ਬਾਣੀ, ਜਦੋਂ ਹਿਰਦੇ ਵਸ ਜੇਗੀ, ਸਵਾਸਾਂ ਨਾਲ ਜਪੇਗਾ ਬਾਣੀ। ਤੈਨੂੰ ਸੋਝੀ ਆ ਜੂਗੀ ਪੂਰੇ ਗੁਰਾਂ ਦਾ ਪੱਲਾ ਫੜ ਕੇ। ਤੈਨੂੰ ਸੋਝੀ ਆ ਜੂਗੀ ਪੂਰੇ ਗੁਰਾਂ ਦਾ ਪੱਲਾ ਫੜ ਕੇ। ਇਸ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਇਸ ਝੂਠੀ ਦੁਨੀਆ ਦੀ ਬੰਦਿਆ ਵੇਖ ਪਰਖ ਤੂੰ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।